ਜੈਕਾਰਾ ਵੀਰ ਬਜਰੰਗੀ।
ਸਾਡੇ ਨਾਲ CEO, Chief Election Officer Doctor KK Sharma ਨੇ, ਜਿਨ੍ਹਾਂ ਨੇ ਕਿ ਬਹੁਤ ਹੀ ਵਧੀਆ ਅਰੇਂਜਮੈਂਟਸ ਕੀਤੇ ਤੇ ਸਾਰੇ ਸ਼ਹਿਰ ਨੇ ਬਹੁਤ ਐਪਰੀਸ਼ੀਏਟ ਕੀਤਾ ਉਹਨਾਂ ਦੀ ਕੋਸ਼ਿਸ਼ ਨੂੰ, ਤੇ ਅੱਜ ਬਹੁਤ ਹੀ ਵਧੀਆ ਫੇਅਰ ਇਲੈਕਸ਼ਨ ਹੋ ਗਏ ਨੇ, ਸੰਪੰਨ ਹੋ ਗਏ ਨੇ, ਨਤੀਜੇ ਆ ਗਏ ਨੇ। ਉਹਨਾਂ ਤੋਂ ਵੀ ਪੁੱਛਦੇ ਹਾਂ, ਸਰ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਤੇ ਓਵਰਆਲ ਜਿਹੜੇ ਨਤੀਜੇ ਆਏ ਨੇ, ਤੁਹਾਡੇ ਹਿਸਾਬ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਮੈਨੇਜਮੈਂਟ ਕਿਸ ਲੈਵਲ ਵੱਲ ਨੂੰ ਤੇ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ?
ਮੇਰਾ ਤਾਂ ਹਮੇਸ਼ਾ ਇਹੀ ਵਿਊ ਰਹਿੰਦਾ ਕਿ 43 ਇਲੈਕਸ਼ਨ 'ਚ ਕੈਂਡੀਡੇਟ ਖੜ੍ਹੇ ਸੀਗੇ, ਉਹਨਾਂ ਵਿੱਚੋਂ ਚਾਹੇ ਆਪਾਂ ਇਹਨੂੰ ਜਿੱਤ ਹਾਰ ਦੇ ਨਾਲ ਲੈਂਦੇ ਹਾਂ, ਪਰ ਇਹਨਾਂ ਦੇ ਵਿੱਚੋਂ ਜਿਹੜੇ 20 ਕੈਂਡੀਡੇਟਸ ਹੈ, ਜਿਨ੍ਹਾਂ ਨੂੰ ਆਪਾਂ ਵਿਨਿੰਗ ਮੰਨਦੇ ਹਾਂ, ਇਹ ਸਿਸਟਮ ਦੇ ਅੰਦਰ ਰਹਿ ਕੇ ਸਾਰੀਆਂ ਸੱਤੇ ਇੰਸਟੀਟਿਊਸ਼ਨਾਂ ਦੀ ਸੇਵਾ ਕਰਨਗੇ। ਬਾਕੀ ਜਿਹੜੇ 23 ਬਾਹਰ ਰਹਿ ਕੇ ਆਪਣਾ ਫੁੱਲ ਯੋਗਦਾਨ ਦੇਣਗੇ। ਮੇਰਾ ਹਮੇਸ਼ਾ ਤੋਂ ਇਹ ਮੰਨਣਾ, ਆਪਾਂ ਜਿਹੜੀ ਕਾਊਂਟਿੰਗ ਵੀ ਅੱਜ ਸ਼ੁਰੂ ਕੀਤੀ ਹੈ, ਸਰਸਵਤੀ ਬੰਦਨਾ ਤੋਂ ਕੀਤੀ ਹੈ, ਐਂਡ ਉਹਨਾਂ ਦਾ ਆਪਾਂ ਨੈਸ਼ਨਲ ਐਂਥਮ ਤੋਂ ਕੀਤਾ। ਇਨ ਬਿਟਵੀਨ ਸਟਾਫ ਨੇ ਪੂਰੀ ਇੰਟੈਲੀਜੈਂਸ ਦਾ ਆਪਣਾ ਪਰਿਚੈ ਦਿੱਤਾ ਔਰ ਫਿਰ ਬਿਨਾਂ ਕਿਸੇ ਝੁਕਾਵ ਤੋਂ ਇਲੈਕਸ਼ਨ ਸੰਪੰਨ ਕਰਾਏ। ਮੇਰੀ ਸਾਰੀ ਟੀਮ, ਮੇਰਾ ਸਾਰਾ ਸਟਾਫ, ਮੇਰੇ ਕੁਲੀਗ ਇਹ ਸਾਰੀ ਚੀਜ਼ ਦੇ ਸ਼੍ਰੇਅ ਦੇ ਪਾਤਰ ਨੇ।
Thank you very much ਜੀ। ਇਹ ਸੀਗੇ CEO doctor KK Sharma ਜੀ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਇਲੈਕਸ਼ਨ ਨੂੰ ਇਸ ਮੁਕਾਮ ਤੇ ਪਹੁੰਚਾਉਣ ਲਈ। Thank you ਜੀ, thank you very much. Shaminder Mintu ਜੀ ਵੀ ਖੜ੍ਹੇ ਨੇ। ਮਿੰਟੂ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵਿਨਿੰਗ ਲਈ। ਜੋ ਮੈਂਡੇਟ ਆਇਆ ਜੀ, ਪਬਲਿਕ ਮੈਂਡੇਟ ਹੈ, ਤਾਂ ਸਰ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ AV18 news ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਮੈਂਡੇਟ ਆਇਆ, ਪੂਰਾ ਮੈਜੋਰਟੀ 'ਚ ਨਹੀਂ ਆਇਆ ਹੈਗਾ, ਪਰ ਕਾਫੀ ਟਾਈਮ ਤੋਂ ਜਿਹੜੀ ਇਲੈਕਸ਼ਨ ਰੁਕੀਆਂ ਹੋਈਆਂ ਸੀਗੀਆਂ, ਕੰਮ ਸਫਰ ਹੋ ਰਹੇ ਸੀਗੇ, ਇਸ ਕਰਕੇ ਸਾਡਾ ਜੋ ਮੈਂਡੇਟ ਆਇਆ ਬਹੁਤ ਅੱਛਾ ਆਇਆ। ਅਸੀਂ ਧੰਨਵਾਦੀ ਹਾਂ ਪੂਰੇ ਸਟਾਫ ਦਾ, ਪ੍ਰਿੰਸੀਪਲ ਦਾ, ਸਾਰੇ ਇੰਸਟੀਚਿਊਟ ਦਾ। ਬੜਾ ਅੱਛਾ ਸਪੋਰਟ ਕੀਤਾ, ਬੜਾ ਵਧੀਆ ਆਰਗੇਨਾਈਜ਼ ਕੀਤਾ। 2 ਦਿਨ ਦਾ ਇਵੈਂਟ ਬੜਾ ਅੱਛਾ ਰਿਹਾ ਜੀ। ਵੂਮਨ ਐਮਪਾਵਰਮੈਂਟ ਨੂੰ ਜਿਹੜੀ ਸਾਨੂੰ ਦਿੱਤੀ ਆ, ਮੈਜੋਰਟੀ ਦਿੱਤੀ ਆ, ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ। Thank.
ਵਿਕਾਸ ਮਹਿਤਾ ਜੀ ਨੇ ਵਿਜ਼ਨਰੀ ਪੈਨਲ ਫਾਰ ਐਜੂਕੇਸ਼ਨ ਵੱਲੋਂ। ਮਹਿਤਾ ਜੀ, ਦੇਖਿਆ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ, ਇਸ ਕੰਟੈਸਟ ਦੇ ਵਿੱਚ ਬੜੀ ਅੱਛੀ ਤੁਹਾਡੀ ਵਿਨਿੰਗ ਹੋਈ ਹੈ। ਸਰ, ਕਿੱਥੇ ਤੁਹਾਡੇ ਹਿਸਾਬ ਨਾਲ ਐਰਰ ਰਹਿ ਗਿਆ ਕਿ ਮੈਂਡੇਟ ਹੈ ਜਿਹੜਾ ਬਹੁਤ ਨੇੜਿਓਂ ਆਪਾਂ ਕਹੀਏ ਕਿ ਵਾਪਸ ਚਲਿਆ ਗਿਆ, ਜਾਂ ਦੇਖੀਏ ਹਜੇ ਕੁਝ ਵੀ ਰੂਪਰੇਖਾ ਤਿਆਰ ਹੋ ਸਕਦੀ ਹੈ? ਤੁਸੀਂ ਸਾਰੇ ਜਿਹੜੇ ਰਿਜ਼ਲਟ ਆਏ ਨੇ, ਇਹਨਾਂ ਨੂੰ ਕਿਸ ਹਿਸਾਬ 'ਚ ਦੇਖਦੇ ਹੋ?
ਦੇਖੋ, ਪਿਛਲੇ 6 ਸਾਲ ਤੋਂ ਅਸੀਂ ਰੂਲਿੰਗ ਦੇ ਵਿੱਚ ਸੀਗੇ ਤੇ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਫੇਸ ਕਰਨੀ ਪੈਂਦੀ ਹੈ ਤੇ ਲੇਕਿਨ ਖੰਨਾ ਸ਼ਹਿਰ ਦੇ ਲੋਕਾਂ ਨੇ ਜਿਹੜਾ ਮੈਂਡੇਟ ਹੈ ਉਹ ਕਿਸੇ ਵੀ ਇੱਕ ਪਾਰਟੀ ਨੂੰ ਨਹੀਂ ਦਿੱਤਾ ਤੇ ਜਿੱਥੇ ਸਾਡੇ 9 ਜਿੱਤੇ ਨੇ ਤਾਂ ਬੀਜੇਪੀ ਦੇ 10 ਜਿੱਤੇ ਨੇ, ਤਾਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤੇ ਆ। ਤੇ ਦੇਖੋ ਹੁਣ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੌਣ ਪਹਿਲ ਕਰਦਾ ਸਰਕਾਰ ਬਣਾਉਣ ਦੀ ਤੇ ਕਿੱਦਾਂ ਇਹ ਗਰੁੱਪ ਬਣਦਾ, ਮੈਨੇਜਮੈਂਟ ਕਿਵੇਂ ਬਣਦੀ ਹੈ। ਲੇਕਿਨ ਸਾਡਾ ਜਿਹੜਾ ਟੀਮ ਵਰਕ ਸੀ, ਬੜਾ ਵਧੀਆ ਸੀ। ਪਰ ਇਹਦੇ ਤੇ ਮੰਥਨ ਵੀ ਜ਼ਰੂਰ ਕਰਾਂਗੇ ਕਿ ਜਿਹੜੇ ਸਾਡੇ ਪਹਿਲਾਂ ਮੈਂਬਰ ਸੀਗੇ ਤੇ ਉਹਨਾਂ ਕਿਹੜੇ ਕਾਰਨ ਕੀ ਹੋਏ ਜਿਹੜੇ ਕਿ ਉਹ ਮੈਂਬਰ ਇਸ ਵਾਰ ਟੀਮ ਦੇ ਵਿੱਚ ਨਹੀਂ ਆ ਸਕੇ। ਤੇ ਬੜਾ ਪੀਸਫੁਲੀ ਇਹ ਇਲੈਕਸ਼ਨ ਹੋਇਆ ਤੇ ਸਟਾਫ ਨੇ ਬੜਾ ਵਧੀਆ ਰੋਲ ਅਦਾ ਕੀਤਾ ਇਲੈਕਸ਼ਨ ਕਰਵਾਉਣ ਦੇ ਵਿੱਚ। ਤੇ ਜਿਹੜੇ ਸਾਡੇ ਸੱਤੇ ਪ੍ਰਿੰਸੀਪਲ ਨੇ ਸਕੂਲ ਕਾਲਜਸ ਦੇ, ਮੈਂ ਉਹਨਾਂ ਦਾ ਵੀ ਤੁਹਾਡੇ ਮਾਧਿਅਮ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜਾ ਵਧੀਆ ਅਰੇਂਜਮੈਂਟ ਕਰਕੇ ਇਹ ਜਿਹੜਾ ਇਲੈਕਸ਼ਨ ਹੈ ਉਹ ਸਿਰੇ ਚੜ੍ਹਾਇਆ।
Thank you very much ਜੀ। ਸਾਡੇ ਨਾਲ ਰਜੀਵ ਰਾਏ ਮਹਿਤਾ ਜੀ ਵੀ ਨੇ, ਸਾਡੇ ਸ਼ਹਿਰ ਦਾ ਬਹੁਤ ਵਧੀਆ ਚਿਹਰਾ ਨੇ, ਨਾਨ ਕੰਟਰੋਵਰਸ਼ੀਅਲ ਨੇ, ਡਾਊਨ ਟੂ ਅਰਥ ਨੇ ਤੇ ਮੇਨ ਗੱਲ ਹੈ ਜੀ ਕਿ ਉਹਨਾਂ ਨੂੰ ਕਦੇ ਸਿਆਸਤਦਾਨ ਦੇ ਤੌਰ ਤੇ ਨਹੀਂ, ਹਮੇਸ਼ਾ ਸੇਵਾਦਾਰ ਦੇ ਤੌਰ ਤੇ ਦੇਖਿਆ ਜਾਂਦਾ ਵਾ। ਸਰ, ਅੱਜ ਦੀ ਜਿੱਤ ਦੇ ਕੀ ਮਾਇਨੇ ਨੇ ਤੇ ਜਿਹੜੇ ਨੰਬਰ ਆਫ ਸੀਟਸ ਨੇ, ਉਹਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਰ ਵਿੱਕੀ ਵਡੇਰਾ ਜੀ ਔਰ ਵਾਲੀਆ ਜੀ, ਤੁਹਾਡਾ thanks, ਤੁਸੀਂ ਕਵਰੇਜ ਲਈ ਸਕੂਲ 'ਚ ਆਏ। ਔਰ ਜੋ ਅੱਜ ਮੰਡੇਟ ਦਿੱਤਾ, ਮੈਂ ਸਮਝਦਾ ਕਿ ਹੰਗ ਮੰਡੇਟ ਹੈ, ਕਿਸੇ ਵੀ ਪਾਰਟੀ ਨੂੰ ਪੂਰਾ ਮੰਡੇਟ ਨਹੀਂ ਦਿੱਤਾ। ਜੇ ਸਾਡੀ ਗੱਲ ਕਰੀਏ 9 ਤੇ ਜੇ ਦੂਜੇ ਪੈਨਲ ਪ੍ਰੋਗਰੈਸਿਵ ਪੈਨਲ ਦੀ ਗੱਲ ਕਰੀਏ ਤਾਂ 10, ਇੱਕ ਜਿਹੜਾ ਤੀਜੇ ਪੈਨਲ ਦਾ। ਇਸ ਕਰਕੇ ਮੈਂ ਸਮਝਦਾ ਕਿ ਪੂਰਾ ਕੋਈ ਮੰਡੇਟ ਨਹੀਂ ਮਿਲਿਆ ਤੇ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ ਕਿ ਕਿਸ ਤਰ੍ਹਾਂ ਆਪਣੀ ਮੀਟਿੰਗ ਕਰਾਂਗੇ ਗਰੁੱਪ ਦੀ ਵੀ ਕਿਸ ਤਰ੍ਹਾਂ ਕੀ ਡਿਸੀਜਨ ਲੈਣਾ।
Thank you very much ਜੀ। ਸਾਡੇ ਨਾਲ ਹਰੀਸ਼ ਗੁਪਤਾ ਜੀ, ਜਿਹੜੇ ਕਿ ਸਾਡੇ ਸ਼ਹਿਰ ਦੇ ਵਿਖਿਆਤ ਪੱਤਰਕਾਰ ਵੀ ਨੇ, ਮੈਂ ਪਹਿਲਾਂ ਵੀ ਦੱਸਿਆ ਸੀ, ਅਲੱਗ-ਅਲੱਗ ਸਮਾਜ ਸੇਵੀ ਸੰਸਥਾਨ ਤੇ ਧਾਰਮਿਕ ਸੇਵੀ ਸੰਸਥਾਨਾਂ ਨਾਲ ਵੀ ਜੁੜੇ ਹੋਏ ਨੇ। ਇਸ ਵਾਰੀ ਜਿਹੜਾ ਨਵਾਂ ਗਵਰਨਮੈਂਟ ਸਪੋਰਟਡ ਪੈਨਲ ਸੀ, ਉਹਨਾਂ ਦੇ ਵੱਲੋਂ ਉਹਨਾਂ ਦੀ ਬੈਟਰ ਹਾਫ ਮੈਮ ਕਵਿਤਾ ਗੁਪਤਾ ਜੀ ਨੇ ਕੰਟੈਸਟ ਕੀਤਾ ਤੇ ਇੱਕ ਮਾਤਰ ਜਿਹੜੇ ਕੈਂਡੀਡੇਟ ਨੇ ਜਿੱਤ ਕੇ ਅੱਗੇ ਆਏ ਨੇ, ਉਹਨੇ ਮੈਮ ਕਵਿਤਾ ਗੁਪਤਾ ਜੀ। ਮੈਮ, ਦੇਖਿਆ ਵਾ ਕਿ ਇੰਨੇ ਟਫ ਕੰਪੀਟੀਸ਼ਨ ਦੇ ਵਿੱਚੋਂ ਸਰਵਾਈਵ ਕਰਨਾ ਆਪਣੇ ਆਪ 'ਚ ਬੜੀ ਚੁਣੌਤੀ ਹੁੰਦੀ ਹੈ, ਤਾਂ ਮੈਮ ਜਿੱਤ ਕੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਜਿੱਤ ਵਧੀਆ ਹੀ ਲੱਗਦੀ ਹੈ ਸਰ, ਪਰ ਸਭ ਤੋਂ ਪਹਿਲਾਂ ਮੈਂ ਪਰਮਾਤਮਾ ਦਾ, ਆਪਣੇ ਗੁਰੂਜਨਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਪੇਰੈਂਟਸ ਦਾ ਜਿਨ੍ਹਾਂ ਨੇ ਇੱਥੇ ਤੱਕ ਪਹੁੰਚਣ ਦੀ ਮੋਟੀਵੇਸ਼ਨ ਦਿੱਤੀ, ਐਮਐਲਏ ਸਾਹਿਬ ਦਾ ਜਿਨ੍ਹਾਂ ਨੇ ਸਾਡੇ ਸਿਰ ਦੇ ਉੱਤੇ ਹੱਥ ਰੱਖਿਆ, ਜਨਤਾ ਜਨਾਰਦਨ ਦਾ, ਮੇਰੇ ਵੋਟਰਸ ਦਾ, ਮੇਰੇ ਸਪੋਰਟਰਸ ਦਾ, ਕਿਉਂਕਿ ਸਾਡੇ ਕੋਲ ਸਿਰਫ 14 ਦਿਨ ਸੀਗੇ, ਹਰ ਇੱਕ ਬੰਦੇ ਤੱਕ ਪਹੁੰਚਣਾ ਬਹੁਤ ਜ਼ਿਆਦਾ ਮੁਸ਼ਕਿਲ ਸੀਗਾ। ਇਹ ਕੰਮ ਮੇਰੇ ਸਪੋਰਟਰਸ ਨੇ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਮੈਂ ਉਹਨਾਂ ਵੋਟਰਸ ਤੋਂ ਮਾਫੀ ਮੰਗਦੀ ਹਾਂ ਜਿਨ੍ਹਾਂ ਕੋਲ ਮੈਂ ਪਰਸਨਲੀ ਨਹੀਂ ਪਹੁੰਚ ਸਕੀ, ਜਿਨ੍ਹਾਂ ਨੇ ਪਿੱਛੇ ਰਹਿ ਕੇ ਮੇਰੇ ਲਈ ਬਹੁਤ ਕੰਮ ਕੀਤਾ ਹੀ। ਮੈਂ ਤਹਿ ਦਿਲ ਨਾਲ ਸਾਰੇ ਵੋਟਰ, ਸਪੋਰਟਰ ਭਾਈਆਂ ਦਾ, ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ। Thank you ਜੀ।
Thank you ਜੀ। ਸਾਡੇ ਨਾਲ ਹਰੀਸ਼ ਗੁਪਤਾ ਜੀ ਵੀ ਖੜੇ ਨੇ। ਗੁਪਤਾ ਜੀ, ਦੇਖਿਆ ਹੋਇਆ ਕਿ ਕਿੰਗ ਮੇਕਰ ਦੀ ਭੂਮਿਕਾ ਦੇ ਵਿੱਚ ਵੀ ਆਪਾਂ ਆ ਸਕਦੇ ਹਾਂ ਜੀ, ਕਿਉਂਕਿ ਬਹੁਤ ਵੱਡਾ ਮੈਂਡੇਟ ਹੈ, ਇੰਨੇ ਟਫ ਸਿਨਾਰੀਓ ਦੇ ਵਿੱਚੋਂ ਨਿਕਲਣਾ ਤੇ ਮੈਮ ਕੱਲਿਆਂ ਦਾ ਜਿੱਤਣਾ ਆਪਣੇ ਆਪ ਦੇ ਵਿੱਚ ਸ਼ਹਿਰ ਨੂੰ ਇੱਕ ਮੈਸੇਜ ਵੀ ਹੈ ਤੇ ਵੂਮਨ ਐਮਪਾਵਰਮੈਂਟ ਦੀ ਇੱਕ ਜਿੱਤ ਵੀ ਹੈ। ਤਾਂ ਸਰ, ਤੁਸੀਂ ਇਹ ਸਾਰੇ ਸਿਨਾਰੀਓ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਪਿਆਰ, ਇੰਨਾ ਮਾਣ ਬਖਸ਼ਿਆ।
ਤੇ ਜੇ ਮੌਕਾ ਹੁਣ ਦਿੱਤਾ ਹੀ ਹੈ ਤੇ ਅਸੀਂ ਇਸ ਗੱਲ ਲਈ ਕਮਿਟਿਡ ਹਾਂ। ਸਾਡਾ ਪੱਟਿਆ ਹੋਇਆ ਹਰ ਸਟੈਪ ਇਹ ਸੰਸਥਾਵਾਂ ਦੀ ਬਿਹਤਰੀ ਲਈ, ਇਹਨਾਂ ਦੇ ਉਥਾਨ ਲਈ ਹੋਊਗਾ। ਧੰਨਵਾਦ, thank you.
Tajinder Sharma ji ਵੀ ਖੜੇ ਨੇ। ਤਜਿੰਦਰ ਸ਼ਰਮਾ ਜੀ, ਪਹਿਲਾਂ ਤਾਂ ਕੰਟੈਸਟ ਵਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਸਰ, ਇਸ ਵਾਰੀ ਸ਼ਹਿਰ ਦੇ ਵਿੱਚ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਕਿ ਸਾਡੀਆਂ ਦੋ ਭੈਣਾਂ ਕੰਟੈਸਟ ਕਰ ਰਹੀਆਂ ਸੀ, ਦੋਨਾਂ ਦੀ ਵੋਟਰਾਂ ਨੇ ਤੇ ਸ਼ਹਿਰ ਵਾਸੀਆਂ ਨੇ ਆਸ਼ੀਰਵਾਦ ਦਿੱਤਾ। ਸਰ, ਤੁਹਾਡੀ ਵੀ ਸਿਹਤ ਠੀਕ ਨਹੀਂ ਸੀ, ਤਾਂ ਵੀ ਤੁਸੀਂ ਕੰਪੇਨ ਨੂੰ ਕੰਟੀਨਿਊ ਕੀਤਾ ਤੇ ਜਿੱਤ ਹਾਸਲ ਕੀਤੀ। ਸਰ, ਇਸ ਸਾਰੇ ਸਿਨਾਰੀਓ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਇਸ ਕਵਰ ਨੂੰ ਕਰਨ ਵਾਸਤੇ ਇੱਥੇ ਪਹੁੰਚੇ ਹੋ। ਜਿੱਥੇ ਤੱਕ ਲੇਡੀਜ਼ ਦਾ ਸੰਬੰਧ ਹੈ, ਹਮੇਸ਼ਾ ਮੈਂ ਇਹ ਵੀ ਅਸੀਂ ਵੀ ਸੋਚਦੇ ਸੀ ਕਿ ਕੋਈ ਨਾ ਕੋਈ ਇੱਥੇ ਇਸ ਸੰਸਥਾ ਦੇ ਵਿੱਚ ਲੇਡੀ ਜ਼ਰੂਰ ਮੈਂਬਰ ਬਣ ਕੇ ਆਵੇ। ਤੇ ਪੂਜਾ ਕੋਲ ਖੜੀ ਹੈ ਸਾਡੇ, ਪੂਜਾ ਨੂੰ ਬੜੀ ਵਾਰੀ ਕਿਹਾ ਅਸੀਂ ਕਿ ਵੀ ਪੂਜਾ ਤੂੰ ਇਲੈਕਸ਼ਨ ਕੰਟੈਸਟ ਕਰ, ਪਰ ਇਸ ਨੇ ਨਹੀਂ ਲੜਿਆ। ਪਰ ਅੱਜ ਖੁਸ਼ ਅਸੀਂ ਮਹਿਸੂਸ ਕਰ ਰਹੇ ਹਾਂ ਤੇ ਠੀਕ ਹੈ ਜੀ, ਅੱਜ ਅਸੀਂ ਮਹਿਸੂਸ ਕਰ ਰਹੇ ਹਾਂ ਕਿ ਦੋ ਲੇਡੀਜ਼ ਸਾਡੇ ਵਿੱਚ ਪਾਰਟੀਸਪੇਟ ਕੀਤਾ, ਜਿਨ੍ਹਾਂ ਨੇ ਦੋਨੋਂ ਸ਼ਹਿਰ ਨਿਵਾਸੀਆਂ ਨੇ ਜਿਤਾ ਕੇ ਭੇਜੀਆਂ ਨੇ। ਤੇ ਅੱਛਾ ਕਿ ਸਾਡੇ ਨਾਲ ਇਹ ਰਲ ਮਿਲ ਕੇ ਕੰਮ ਕਰਨਗੀਆਂ, ਕਿਉਂਕਿ ਸੰਸਥਾਵਾਂ ਇੱਥੇ ਜ਼ਿਆਦਾ ਲੇਡੀਜ਼ ਦੀ ਗਿਣਤੀ ਟੀਚਰਸ ਦੀ ਤੇ ਸਟਾਫ ਦੀ ਹੈਗੀ ਆ। ਤੇ ਮੈਂ ਅੱਜ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਦੋ ਸਾਡੇ ਵਿੱਚ ਲੇਡੀਜ਼ ਨੂੰ ਚੁਣ ਕੇ ਭੇਜਿਆ। ਸਭ ਦਾ ਬਹੁਤ ਬਹੁਤ ਧੰਨਵਾਦ।
Thank you very much ਜੀ। ਸਾਡੇ ਨਾਲ ਮੈਮ ਪੂਜਾ ਗੋਇਲ ਤੇ ਸਿੰਮੀ ਬੱਤਾ ਜੀ ਖੜੇ ਨੇ, ਜਿਹੜੇ ਕਿ face of women empowerment in our city ਨੇ। ਮੈਮ, ਸਵੇਰ ਦਾ ਮੈਂ ਦੇਖਿਆ ਵਾ, ਤੁਹਾਡਾ ਬੜਾ ਇੰਟਰਸਟ ਸੀ ਤੇ ਬੜੀ ਕਿਉਰਿਓਸਿਟੀ ਸੀਗੀ ਕਿ ਕੀ ਨਤੀਜੇ ਆ ਰਹੇ ਨੇ। ਤਾਂ ਮੈਮ, ਜਿਹੜੇ ਨਤੀਜੇ ਆਏ ਨੇ, ਇਹਨਾਂ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਵਡੇਰਾ ਵੀਰ ਜੀ ਔਰ ਆਹਲੂਵਾਲੀਆ ਵੀਰ ਜੀ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਇੱਕ ਇਵੈਂਟ ਤੇ ਟਾਈਮ ਸਿਰ ਪਹੁੰਚਦੇ ਹੋ ਔਰ ਟਾਈਮ ਟੂ ਟਾਈਮ ਸਾਨੂੰ ਅਪਡੇਸ਼ਨ ਦਿੰਦੇ ਰਹਿੰਦੇ ਹੋ। ਤੇ ਅੱਜ ਇੰਨਾ ਕੁ ਸਾਡੇ ਲਈ ਖੁਸ਼ੀ ਦਾ ਦਿਨ ਹੈ, ਅਸੀਂ ਮਾਣ ਮਹਿਸੂਸ ਕਰ ਰਹੇ ਹਾਂ। ਮੇਰਾ 20, 25, 30 ਸਾਲਾਂ ਦਾ ਸੁਪਨਾ ਸਾਕਾਰ ਹੋਇਆ ਹੈ। ਮੈਂ ਚਾਹੁੰਦੀ ਸੀ ਕਿ ਮੈਨੇਜਮੈਂਟ ਦੇ ਵਿੱਚ ਵਿਮਨਸ ਆਉਣ, ਵਿਮਨਸ ਐਂਟਰ ਹੋਣ। ਮੈਨੂੰ ਵੀ ਬਹੁਤ ਵਾਰ ਹਰ ਪੈਨਲ ਵੱਲੋਂ ਕਿਹਾ ਗਿਆ ਕਿ ਤੁਸੀਂ ਕੰਟੈਸਟ ਕਰੋ, ਬਟ ਮੇਰੀ ਫੈਮਿਲੀ ਦੀ ਰਿਸਪੌਂਸਿਬਿਲਿਟੀਜ਼ ਕਰਕੇ ਮੈਂ ਕੰਟੈਸਟ ਨਹੀਂ ਕਰ ਸਕੀ। ਬਟ ਮੈਂ ਔਰ ਸਿੰਮੀ ਬੱਤਾ, ਸਾਡਾ ਦੋਨਾਂ ਦਾ ਇੱਕ ਸੁਪਨਾ ਸੀ ਕਿ ਮੈਨੇਜਮੈਂਟ ਦੇ ਵਿੱਚ ਫੀਮੇਲਸ ਆਉਣੀਆਂ ਚਾਹੀਦੀਆਂ ਨੇ ਔਰ ਅੱਜ ਸਾਨੂੰ ਪ੍ਰਾਊਡ ਫੀਲ ਹੋ ਰਿਹਾ ਹੈ ਕਿ ਵੀ ਆਰ ਫੀਮੇਲਸ। ਔਰ ਅੱਜ ਇਹ ਦੋਨੇ ਕੁੜੀਆਂ ਨੇ ਇੰਨੀ ਸ਼ਾਨਦਾਰ ਜਿੱਤ ਦਰਜ ਕੀਤੀ ਹੈ ਕਿ ਸਾਡਾ ਸਿਰ ਫਕਰ ਨਾਲ ਉੱਚਾ ਹੋਇਆ ਹੈ। ਸਾਨੂੰ ਇਹ ਨਹੀਂ ਲੱਗਦਾ ਉਹ ਜਿੱਤੀਆਂ ਨੇ, ਸਾਨੂੰ ਲੱਗਦਾ ਅਸੀਂ ਜਿੱਤੀਆਂ।
Thank you ਜੀ। ਸਿੰਮੀ ਜੀ, ਦੋ ਅਲਫਾਜ਼ ਤੁਹਾਡੇ ਵੱਲੋਂ ਵੀ।
ਅੱਜ ਪੂਰੇ ਖੰਨੇ ਸ਼ਹਿਰ ਵਾਸੀਆਂ ਨੇ ਪ੍ਰੂਫ ਕਰਤਾ ਕਿ ਜਿਹੜੀਆਂ ਵਿਮੈਨਸ ਨੂੰ ਇਹ ਅੱਗੇ ਵਧਾਉਣਾ ਚਾਹੁੰਦੇ, ਉਹ ਭਾਸ਼ਣਾਂ ਤੱਕ ਨਹੀਂ ਗਾ। ਅੱਜ ਇਹਨਾਂ ਨੇ ਪ੍ਰੂਫ ਕਰਤਾ ਵੋਟਾਂ ਪਾ ਕੇ, ਇੰਨੇ ਬੜੀ ਮਾਤਰਾ ਦੇ ਵਿੱਚ ਵੋਟਾਂ ਪਾ ਕੇ ਸਾਡੀ ਭੈਣ ਸ਼ਾਲੂ ਕਾਲੀਆ ਜੀ ਨੂੰ ਤੇ ਕਵਿਤਾ ਗੁਪਤਾ ਜੀ ਨੂੰ ਇਹਨਾਂ ਨੇ ਵੋਟਾਂ ਪਾ ਕੇ ਜਿਤਾਇਆ, ਮੈਨੇਜਮੈਂਟ ਵਿੱਚ ਲੈ ਕੇ ਆਂਦਾ ਤੇ 100 ਸਾਲ ਦਾ ਇਤਿਹਾਸ ਚੇਂਜ ਇਹਨਾਂ ਨੇ ਕਰਤਾ। Thank you.
Thank you ਜੀ, thank you very much. Vikas Mittal Minku ji, Minku ji, ਬਹੁਤ ਹੀ ਧੜਕਣਾਂ ਨੂੰ ਤੇਜ਼ ਕਰਨ ਵਾਲਾ ਮੁਕਾਬਲਾ। ਜੇਕਰ ਦੇਖੀਏ ਤਾਂ all well that ends well, ਅੰਤ ਵਧੀਆ ਤਾਂ ਆਲ ਵਧੀਆ। ਜਿਵੇਂ ਤੁਸੀਂ ਦੇਖਿਆ ਸਰ, ਜਨਤਾ ਦਾ ਮੈਂਡੇਟ ਆ ਚੁੱਕਿਆ ਵੈ ਜੀ, 10-9-1 ਦੀ ਰੇਸ਼ੋ ਹੈ। ਤੁਹਾਨੂੰ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਇਸ ਜਿੱਤ ਦੇ ਲਈ। ਤਾਂ ਸਰ, ਤੁਹਾਡੇ ਹਿਸਾਬ ਨਾਲ ਇਸ ਜਿੱਤ ਤੇ ਮੈਨੇਜਮੈਂਟ ਦੇ ਗਠਨ ਦੇ ਵਿੱਚ ਕੀ ਹੁਣ ਨਵਾਂ ਦੇਖਣ ਨੂੰ ਮਿਲ ਸਕਦਾ ਸ਼ਹਿਰ ਵਾਸੀਆਂ ਨੂੰ?
ਸਭ ਤੋਂ ਪਹਿਲਾਂ ਮੈਂ ਵਿੱਕੀ ਵਡੇਰਾ ਜੀ, ਆਹਲੂਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੁਹਾਡੇ ਰਾਹੀਂ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ, ਆਪਣੇ ਖੰਨਾ ਦੇ ਸ਼ਹਿਰ ਵਾਸੀਆਂ ਨੂੰ, ਮੇਰੇ ਰਿਸਪੈਕਟਿਡ ਮੇਰੇ ਵੋਟਰਸ ਔਰ ਮੇਰੇ ਜਿਨ੍ਹਾਂ ਨੇ ਮੇਰਾ ਪੂਰਾ ਭਰਾਵਾਂ ਨੇ ਮੇਰਾ ਮੋਢੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ। ਮੈਂ ਉਹਨਾਂ ਦਾ ਅਹਿਸਾਨ ਜ਼ਿੰਦਗੀ ਭਰ ਨਹੀਂ ਭੁੱਲ ਸਕਦਾ। ਉਹਨਾਂ ਦਾ ਬਹੁਤ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਮੈਂ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, ਜੋ ਤੁਹਾਡੇ ਨਾਲ ਵਾਅਦੇ ਕਰਕੇ ਗਿਆ ਸੀ, ਉਹਨਾਂ ਦਾ ਪੂਰਾ ਖਰਾ ਉਤਰੂੰਗਾ। ਬਹੁਤ ਬਹੁਤ ਧੰਨਵਾਦ, thank you so much.
ਸਾਡੇ ਨਾਲ ਪ੍ਰੋਗਰੈਸਿਵ ਪੈਨਲ ਤੋਂ ਵਿਨਰ ਕੈਂਡੀਡੇਟ ਸੰਜੀਵ ਧਮੀਜਾ ਜੀ ਨੇ, ਜਿਹੜੇ ਕਿ ਬੜੇ ਪੁਰਾਤਨ ਵੀ ਇਹਨਾਂ ਅਦਾਰਿਆਂ ਦੀ ਸੇਵਾ ਕਰਦੇ ਰਹੇ ਨੇ ਤੇ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਮੈਂਡੇਟ ਦਿੱਤਾ। ਸਰ, ਆਪਾਂ ਦੇਖਿਆ ਹੋਇਆ ਜੀ ਕਿ ਬਹੁਤ ਹੀ ਦਿਲਚਸਪ ਤੇ ਬੜਾ ਹੀ ਟਫ ਮੁਕਾਬਲਾ ਸੀ, 10-9-1। ਸਰ, ਪ੍ਰੋਗਰੈਸਿਵ ਪੈਨਲ ਦੀ ਇਸ ਜਿੱਤ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੇ ਮੈਨੇਜਮੈਂਟ ਦੇ ਗਠਨ ਵੱਲ ਕੀ ਪਲਾਨ ਨੇ?
ਦੇਖੋ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਦਾ, ਵੋਟਰ ਸਾਹਿਬਾਨ ਦਾ, ਜਿਹੜੇ ਵੀ ਇੱਥੇ ਦੇ ਇਸ ਟਰਸਟ ਦੇ ਵੋਟਰ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਉਹਨਾਂ ਨੇ ਸਾਨੂੰ ਮੈਂਡੇਟ ਦਿੱਤਾ, ਕਿਉਂਕਿ ਜੇ ਅਸੀਂ ਮੰਨੀਏ ਤਾਂ 10 9 1 ਤਾਂ ਸਭ ਤੋਂ ਵੱਧ ਜਿਹੜੀਆਂ ਜਿੱਤ ਹੈ ਉਹ ਸਾਡੇ ਪੈਨਲ ਨੂੰ ਮਿਲੀ ਹੈ, 9 ਕਾਂਗਰਸ ਨੂੰ ਔਰ 1 ਜੋ ਹੈ ਆਮ ਆਦਮੀ ਦੀ ਹੈ। ਬਾਕੀ ਗੱਲ ਗਠਨ ਦੀ ਹੈ, ਗਠਨ ਦੀ ਸਾਡੇ ਗਰੁੱਪ ਦੀ ਮੀਟਿੰਗ ਹੋਊਗੀ, ਉਸ ਤੋਂ ਬਾਅਦ ਵਿਚਾਰਿਆ ਜਾਊਗਾ ਵੀ ਕਿਵੇਂ ਆਪਾਂ ਨੇ, ਕਿਉਂਕਿ 10 ਤੋਂ ਬਗੈਰ 10 ਦਾ ਜੇ 9 ਤੇ 1 ਹੁੰਦੇ ਤਾਂ ਵੀ 10 ਹੁੰਦੇ, 10 ਤੇ 1 ਹੁੰਦੇ ਤਾਂ 11 ਹੁੰਦੇ ਆ। ਕਿਵੇਂ ਆਪਾਂ ਨੇ ਜਿਹੜੀ ਵੀ ਕੰਮ ਹੈ ਆਪਾਂ ਸੰਸਥਾਵਾਂ ਦੇ ਭਲਾਈ ਵਾਸਤੇ ਕਰਨਾ। ਕਿਸੇ ਤਰ੍ਹਾਂ ਦਾ ਹੁਣ ਤਾਂ ਇਲੈਕਸ਼ਨ ਹੋ ਗਿਆ, ਹੁਣ ਗਰੁੱਪਿਜ਼ਮ ਵਾਲੀ ਗੱਲ ਨਹੀਂ ਰਹੀ। ਹੁਣ ਤਾਂ ਇਹ ਹੈ ਵੀ ਸੰਸਥਾਵਾਂ ਦਾ ਭਲਾ ਕਰਨਾ, ਸੰਸਥਾਵਾਂ ਦੀ ਬਿਹਤਰੀ ਵਾਸਤੇ ਸੋਚਣਾ, ਜੋ ਵੀ ਵਿਦਿਆਰਥੀ ਹੈ ਉਹਨਾਂ ਦੀ ਬਿਹਤਰੀ ਵਾਸਤੇ ਸੋਚਣਾ, ਜੋ ਸਟਾਫ ਹੈ ਉਹਨਾਂ ਦੀ ਬਿਹਤਰੀ ਵਾਸਤੇ ਸੋਚਣਾ, ਇਨਫਰਾਸਟ੍ਰਕਚਰ ਜੋ ਵੀ ਹੋਣ ਵਾਲਾ ਹੈ, ਜਿੱਥੇ ਤਨਖਾਹਾਂ ਬਹੁਤ ਲੇਟ ਹੋ ਗਈਆਂ, ਘਾਟਿਆਂ 'ਚ ਅਦਾਰੇ ਜਾ ਰਹੇ ਹੈ, ਉਹਨਾਂ ਨੂੰ ਠੀਕ ਕਰਨਾ। ਉਹਦੇ 'ਚ ਕੋਈ ਇਹ ਨਹੀਂ ਹੈ ਕਿ ਆਪਾਂ ਕਿਹਦੇ ਨਾਲ ਖੜਨਾ, ਕਿਹਦੇ ਨਾਲ ਨਹੀਂ ਖੜਨਾ, ਆਪਾਂ ਅਦਾਰਿਆਂ ਦੀ ਬਿਹਤਰੀ ਵਾਸਤੇ ਕੰਮ ਕਰਨਾ। ਧੰਨਵਾਦ।
Thank you ਜੀ। ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਸਾਰੇ ਸ਼ਹਿਰ ਦਾ ਜਿਹੜਾ ਉਤਸ਼ਾਹ ਸੀ, ਉਤਸੁਕਤਾ ਸੀ, ਉਹਦੇ ਤੇ ਅੱਜ ਵਿਰਾਮ ਲੱਗ ਗਿਆ ਜੀ। AS management and trust ਦਾ ਜਿਹੜਾ ਰਿਜ਼ਲਟ ਹੈ ਆਲਮੋਸਟ 80% ਦੇ ਕਰੀਬ ਆ ਚੁੱਕਿਆ ਹੈ ਜੀ, ਜਿਹਦਾ ਦਾ ਹੁਣ ਤੱਕ ਦਾ ਤੁਹਾਨੂੰ ਰੁਝਾਨ ਦੱਸ ਦਿੰਦੇ ਆ। 10 ਤੋਂ ਬੀਜੇਪੀ ਪੈਨਲ ਲੀਡ ਕਰ ਰਿਹਾ ਜੀ, 9 ਤੋਂ ਕਾਂਗਰਸ ਪੈਨਲ ਲੀਡ ਕਰ ਰਿਹਾ ਵਾ ਤੇ 1 ਤੋਂ ਆਮ ਆਦਮੀ ਪਾਰਟੀ ਦੀ ਮੈਡਮ ਕਵਿਤਾ ਗੁਪਤਾ ਜੀ ਲੀਡ ਕਰ ਰਹੇ ਨੇ। ਸਾਡੇ ਨਾਲ ਅਜੇ ਸੂਦ ਜੀ ਖੜੇ ਨੇ, ਜਿਹੜੇ ਬੜੇ ਪੁਰਾਤਨ ਇਹਨਾਂ ਅਦਾਰਿਆਂ ਨਾਲ ਜੁੜੇ ਹੋਏ ਨੇ, ਬੜੇ ਪੁਰਾਤਨ ਤੋਂ ਇਹਨਾਂ ਅਦਾਰਿਆਂ ਦੀ ਸੇਵਾ ਕਰ ਰਹੇ ਨੇ। ਆ ਉਹਨਾਂ ਤੋਂ ਜਾਣਦੇ ਨੇ ਕਿ ਜਿਹੜਾ ਹੁਣ ਤੱਕ ਇਹ ਨਤੀਜੇ ਨਿਕਲੇ ਨੇ ਉਹਨਾਂ ਤੇ ਉਹ ਸੰਤੁਸ਼ਟੀ ਜਤਾਉਂਦੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੇਜਮੈਂਟ ਹੈ ਉਹ ਕਿਸ ਹਿਸਾਬ ਦੇ ਵਿੱਚ ਗਠਿਤ ਹੋ ਸਕਦੀ ਹੈ। ਪਹਿਲਾਂ ਤਾਂ sir, welcome and lot of congratulation for winning this contest. Sir, ਕੀ ਰੂਪਰੇਖਾ ਬਣਦੀ ਲੱਗਦੀ ਹੈ ਮੈਨੇਜਮੈਂਟ ਦੀ?
ਪਹਿਲਾਂ ਤਾਂ ਮੈਂ ਤੁਹਾਡੇ AV18 news channel ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਔਰ ਜੋ ਸਾਡੇ ਸ਼ਹਿਰ ਵਾਸੀਆਂ ਨੇ ਔਰ ਸਮੂਹ ਵੋਟਰਾਂ ਨੇ ਜੋ ਪ੍ਰੋਗਰੈਸਿਵ ਪੈਨਲ ਆਫ ਐਜੂਕੇਸ਼ਨ 'ਤੇ ਵਿਸ਼ਵਾਸ ਜਤਾਇਆ ਹੈ, ਸਾਨੂੰ ਭਰਵਾਂ ਹੁੰਗਾਰਾ ਦਿੱਤਾ ਹੈ, ਉਹਦੇ ਲਈ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਔਰ ਵੋਟਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਕਿ ਜੋ ਉਹਨਾਂ ਨੇ ਪ੍ਰੋਗਰੈਸਿਵ ਪੈਨਲ ਦੇ 10 ਜਿਹੜੇ ਕੈਂਡੀਡੇਟਸ ਹੈ ਉਹਨਾਂ ਨੂੰ ਆਪਣਾ VOTING ਪਾ ਕੇ ਉਤਸ਼ਾਹ ਵਧਾਇਆ ਸਾਡਾ।
ਤੇ ਸਰ, ਜਿਵੇਂ ਕਿ ਆਪਾਂ ਜਾਣਦੇ ਆ, 11 ਬਹੁਮਤ ਤੋਂ ਬਿਲਕੁਲ ਨਾ ਮਾਤਰ ਜਿਹਾ ਅੰਕੜਾ ਵਾ ਜਿਹੜਾ ਦੂਰ ਹੈ, ਲਾਸਟ ਚੱਲ ਰਿਹਾ ਰਾਊਂਡ ਸਰ, ਇਹ ਵੀ ਨਹੀਂ ਕਹਿ ਸਕਦੇ ਅੱਗੇ ਕਿ ਕੋਈ ਬਹੁਤ ਜ਼ਿਆਦਾ ਫਲਕਚੁਏਸ਼ਨ ਹੋ ਸਕਦੀ ਹੈ। ਜੇਕਰ ਸਰ ਨਤੀਜੇ ਇਹੀ ਬਰਕਰਾਰ ਰਹਿੰਦੇ ਨੇ ਤਾਂ ਜਿਹੜੀ ਮੈਨੇਜਮੈਂਟ ਹੈ ਉਹਦੇ ਗਠਨ ਦੇ ਲਈ ਕੀ ਪਲਾਨ ਹੈ ਸਰ ਪ੍ਰੋਗਰੈਸਿਵ ਪੈਨਲ ਦਾ?
ਸਰ, ਹਾਲੇ ਤੱਕ ਜੋ 8 ਰਾਊਂਡ ਹੋਏ ਹੈ ਉਹਨਾਂ ਦਾ ਜੋ ਨਤੀਜਾ ਆਇਆ, ਹਾਲੇ 9ਵਾਂ ਰਾਊਂਡ ਪੈਂਡਿੰਗ ਹੈ। ਜੋ ਫਤਵਾ ਸਾਨੂੰ ਸ਼ਹਿਰ ਵਾਸੀਆਂ ਨੇ ਦਿੱਤਾ ਹੈ, ਇਹ ਇੰਸਟੀਟਿਊਸ਼ਨ ਦੇ ਅਦਾਰੇ ਹੈ। ਜੇ ਇਹਨਾਂ ਦੀ ਬੈਟਰਮੈਂਟ ਲਈ ਜੋ ਵੀ ਹਾਈ ਕਮਾਂਡ ਫੈਸਲਾ ਲਊਗੀ, ਵੈਸੇ ਹਾਲੇ ਇੱਕ ਰਾਊਂਡ ਦਾ ਰਿਜ਼ਲਟ ਬਾਕੀ ਹੈ, ਦੇਖਦੇ ਹਾਂ ਕਿ ਕੀ ਬਣਦਾ। ਹੋ ਸਕਦਾ ਵੀ 11 8 1 ਦੀ ਪੋਜੀਸ਼ਨ ਵੀ ਹੋ ਸਕਦੀ ਹੈ। ਬਾਕੀ ਜੋ ਤੁਸੀਂ ਕਹਿ ਰਹੇ ਹੋ, ਜੇ ਆਪਾਂ ਨੂੰ ਐਜੂਕੇਸ਼ਨ ਅਦਾਰਿਆਂ ਲਈ ਕੋਈ ਨਾ ਕੋਈ ਕੁਛ ਬੈਟਰਮੈਂਟ ਲਈ ਕਰਨਾ ਪਊਗਾ, ਦੇਖਾਂਗੇ ਜੀ ਉਹਦੇ ਲਈ ਸਰ।
Thank you ਜੀ। ਜਿਵੇਂ ਕਿ ਦੇਖਣ ਯੋਗ ਹੋਊਗਾ ਕਿ ਫਾਈਨਲ ਨਤੀਜੇ ਕੀ ਹੁੰਦੇ ਨੇ ਤੇ ਮੈਨੇਜਮੈਂਟ ਕਿਹਦੀ ਗਠਿਤ ਹੁੰਦੀ ਹੈ। ਸਾਡੇ ਨਾਲ ਅਮਨ ਕਟਾਰੀਆ ਜੀ ਵੀ ਖੜੇ ਨੇ, ਸੀਨੀਅਰ ਕਾਂਗਰਸੀ ਆਗੂ ਨੇ। ਸਰ, ਦੇਖਿਆ ਵਿਜ਼ਨਰੀ ਪੈਨਲ, ਬਹੁਤ ਅੱਛਾ ਪ੍ਰਦਰਸ਼ਨ ਹੈ ਜੀ ਹਜੇ ਤੱਕ। ਜੇਕਰ ਫਿਲਹਾਲ ਦੇ ਆਪਾਂ ਰਿਕਾਰਡ ਨੂੰ ਚੱਕ ਲਈਏ 9 ਦੇ ਉੱਤੇ, ਤਾਂ ਸਰ ਤੁਸੀਂ ਕੀ ਫਾਈਨਲ ਸਮਝਦੇ ਹੋ ਤੇ ਕੀ ਲੱਗਦਾ ਵਾ ਕਿ ਜੋ ਸ਼ਹਿਰ ਵਾਸੀਆਂ ਦੇ ਵੋਟਰਾਂ ਨੇ ਫਤਵਾ ਦਿੱਤਾ ਜੈਨੂਅਨ ਹੈ ਜੀ, ਜਾਂ ਕੀ ਇਹਦੇ ਤੇ ਕੁਝ ਹੋਰ ਤੁਹਾਡੇ ਵਿਚਾਰ ਨੇ?
ਦੇਖੋ, ਹਜੇ ਵਿੱਕੀ ਜੀ, ਪਹਿਲਾਂ ਤਾਂ ਆਹਲੂਵਾਲੀਆ ਜੀ, ਵਿੱਕੀ ਜੀ, ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਹਜੇ ਨਾ ਇੱਕ ਫਾਈਨਲ ਆਪਣਾ ਜਿਹੜਾ ਆਪਣੇ ਹੋਣਾ ਹੈ ਰਾਊਂਡ ਤੇ ਬੜਾ ਇੱਕ ਅੱਛਾ ਕੰਮ ਕੀਤਾ ਸੀਗਾ। 3 3.5 ਸਾਲ ਅਸੀਂ ਮੈਨੇਜਮੈਂਟ ਚਲਾਈ ਸਰਦਾਰ ਸ਼ਮਿੰਦਰ ਸਿੰਘ ਮਿੰਟੂ ਜੀ ਦੀ ਅਗਵਾਈ ਹੇਠ। ਜਿੰਨੇ ਵੀ ਸਾਡੇ ਮੈਂਬਰ ਸੀ, ਸਾਰਿਆਂ ਨੇ ਆਪਣੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਤੇ 10 ਸਾਲ ਹੋ ਗਏ ਸੀਗੇ ਤਕਰੀਬਨ ਤਕਰੀਬਨ ਸੱਤਾ ਦੇ ਵਿੱਚ ਕੰਮ ਕਰਦੇ ਹਾਂ। ਥੋੜ੍ਹਾ ਬਹੁਤ ਇਹ ਹੋ ਸਕਦਾ ਵੀ ਸ਼ਾਇਦ ਕਿਸੇ ਦੀ ਕੋਈ ਨਾਰਾਜ਼ਗੀ ਸ਼ਹਿਰ ਵਾਸੀਆਂ ਦੀ ਜਾਂ ਵੋਟਰ ਦੀ ਕਿਸੇ ਦੀ ਹੋ ਸਕਦੀ ਹੈ, ਪਰ ਇੱਕ ਬਹੁਤ ਅੱਛਾ ਫਿਰ ਵੀ ਸਾਡੇ ਜੋ ਕੈਂਡੀਡੇਟ ਖੜ੍ਹੇ ਸੀ, ਸਾਰਿਆਂ ਨੂੰ ਵੋਟਾਂ ਪਾਈਆਂ ਨੇ ਲੋਕਾਂ ਨੇ। ਚਲੋ, ਇੱਕ ਵਾਰ ਫਿਰ ਵੀ ਦੇਖ ਲੈਂਦੇ ਹਾਂ ਅੱਠਵਾਂ ਜੋ ਲਾਸਟ ਰਾਊਂਡ ਹੈ ਉਹ ਕੀ ਆਉਂਦਾ ਹੈ, ਤੇ ਜੋ ਵੀ ਵੋਟਰ ਤੇ ਸੰਸਥਾ ਦੇ ਜੋ ਵੀ ਸਦੱਸਿਆ ਨੇ, ਜੋ ਵੀ ਉਹਨਾਂ ਨੇ ਫੈਸਲਾ ਕੀਤਾ ਉਹ ਸਰਮੱਥੇ ਹੋਏਗਾ। ਤੇ ਜੇ ਮੌਕਾ ਮਿਲਿਆ ਤੇ ਜੇ ਬਣ ਗਈ ਗੱਲ ਤੇ ਉਦੋਂ ਵੀ ਸੇਵਾ ਕਰਾਂਗੇ, ਤੇ ਜੇ ਰਹਿ ਗਈ ਕਿਸੇ ਗੱਲ ਪਿੱਛੋਂ ਤਾਂ ਫਿਰ ਵੀ ਜੋ ਇੱਕ ਰੋਲ ਹੁੰਦਾ ਹੈ, ਜੋ ਸਾਨੂੰ ਜ਼ਿੰਮੇਵਾਰੀ ਮਿਲੂਗੀ, ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
Thank you very much ਜੀ, ਬਹੁਤ ਚੰਗੀ ਗੱਲ ਕਹੀ। ਫੇਰ ਜਿਹੜੇ ਅੱਜ ਦੇ ਕੈਂਡੀਡੇਟ ਕੰਟੈਸਟ ਕਰਕੇ ਅੱਗੇ ਆਏ ਨੇ, ਉਹਨਾਂ ਨਾਲ ਗੱਲ ਕਰਾਉਂਦੇ ਆ। ਇੱਕ AV18 ਦੇ ਵੱਲੋਂ ਮੁਹਿੰਮ ਚਲਾਈ ਗਈ ਸੀ ਕਿ ਵੂਮਨ ਐਮਪਾਵਰਮੈਂਟ ਦੀ, ਸਾਰੇ ਸ਼ਹਿਰ ਵਾਸੀਆਂ ਨੇ ਸਾਡੀਆਂ ਦੋਹਾਂ ਭੈਣਾਂ ਤੇ ਆਸ਼ੀਰਵਾਦ ਬਣਾਇਆ ਤੇ ਉਹ ਦੋਨੇ ਟੌਪ 20 ਦੇ ਵਿੱਚ ਨੇ, ਇੱਕ ਤਾਂ ਟੌਪ 5 ਦੇ ਵਿੱਚ ਨੇ। ਹੋਰ ਅਜਿਹੇ ਨੁਮਾਇੰਦਿਆਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ ਜਿਹੜੇ ਕਿ ਜਿੱਤ ਕੇ ਆਲਮੋਸਟ ਜਿੱਤੇ ਚੁੱਕੇ ਨੇ, ਕਿਉਂਕਿ ਇੱਕ ਰਾਊਂਡ ਰਹਿ ਗਿਆ, ਜ਼ਿਆਦਾ ਨਹੀਂ ਫਤਵਾ ਵਾ ਜਿਹੜਾ ਸਾਡੇ ਵਿੱਚ। ਸਾਡੀ ਪਹਿਲਾਂ ਤਾਂ ਫੇਸ ਆਫ ਵੂਮਨ ਐਮਪਾਵਰਮੈਂਟ ਸ਼ਾਲੂ ਕਾਲੀਆ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਮੈਮ, ਸ਼ਹਿਰ ਨੇ ਲੜਕੀਆਂ ਦੇ ਉੱਤੇ, ਸਾਡੀਆਂ ਭੈਣਾਂ ਦੇ ਉੱਤੇ ਬਹੁਤ ਵਿਸ਼ਵਾਸ ਜਤਾਇਆ, ਤਾਂ ਤੁਸੀਂ ਇਸ ਮੇਗਾ ਵਿਕਟਰੀ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਭਰਾਵਾਂ ਦਾ ਸ਼ੁਕਰੀਆ ਤੇ ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਕੀਤਾ, ਇੰਨਾ ਪਿਆਰ ਦਿੱਤਾ ਮੈਨੂੰ, ਯਾਨੀ ਮੈਂ ਦੱਸ ਨਹੀਂ ਸਕਦੀ ਹੈਗੀ ਰਿਜ਼ਲਟ ਜੋ ਮੇਰੇ ਸਾਹਮਣੇ ਹੈਗੇ ਆ। ਤੇ ਮੈਂ ਉਹਨਾਂ ਦੇ ਭਰੋਸੇ ਤੇ ਪੂਰੇ ਉਤਰਾਂਗੀ, ਯਾਨੀ ਜੋ ਵੀ ਸੰਸਥਾ ਲਈ ਜੋ ਵੀ ਬੈਸਟ ਕਰੂੰਗੀ ਤਾਂ ਮੈਂ ਇਮਾਨਦਾਰੀ ਨਾਲ ਨਿਭਾਉਂਗੀ ਜੋ ਵੀ ਕਰਨਾ ਹੋਊਗਾ। ਇਹ ਮੇਰੀ ਜਿੱਤ ਨਹੀਂ, ਮੇਰੀ ਭੈਣਾਂ ਦੀ, ਮੇਰੇ ਭਰਾਵਾਂ ਦੀ, ਸਾਰੇ ਸ਼ਹਿਰ ਦੀ ਜਿੱਤ ਹੈ।
Thank you very much ਜੀ। ਇਹ ਸਪਿਰਿਟ ਸੀ। ਫੇਰ ਜਿਹੜੇ ਵਿਨਿੰਗ ਸਾਡੇ ਨੁਮਾਇੰਦੇ ਨੇ, ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ। Thank you.